ਇਹ ਤਸਵੀਰਾਂ ਅਨੰਦਪੁਰ ਸਾਹਿਬ ਦੇ ਅਗਮਪੁਰ ਪਿੰਡ ਤੋਂ ਸਾਹਮਣੇ ਆਈਆਂ ਨੇ, ਜਿੱਥੇ aam aadmi party ਦੇ ਲੀਡਰ nitin nanda ਦਾ ਗੋਲੀ ਮਾਰ ਕੇ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜੀ ਹਾਂ, ਇਹ ਵੱਡੀ ਖਬਰ ਸਾਹਮਣੇ ਆਈ ਕਿ aam aadmi party ਦੇ ਲੀਡਰ nitin nanda ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰਨ ਦੀ ਕੋਸ਼ਿਸ਼ ਹੋਈ ਹੈ। ਸਿੱਧੀ ਜੋ ਗੋਲੀ ਹੈ aam aadmi party ਦੇ ਲੀਡਰ nitin nanda ਦੇ ਸਿਰ ਤੇ ਵੱਜੀ ਤੇ ਮੌਕੇ ਤੇ ਹੀ ਉਹਨਾਂ ਨੂੰ ਹਸਪਤਾਲ ਜੋ ਹੈਗਾ ਲੈ ਕੇ ਜਾਇਆ ਗਿਆ। ਗਨੀਮਤ ਇਹ ਰਹੀ ਕਿ ਉਹਨਾਂ ਦੀ ਜਾਨ ਜੋ ਹੈ ਬਚ ਗਈ ਹੈ। ਇਹ ਘਟਨਾ ਅੱਜ ਸਾਹਮਣੇ ਆਈ ਹੈ ਥੋੜੀ ਦੇਰ ਪਹਿਲਾਂ ਹੀ ਕਿ ਅਨੰਦਪੁਰ ਸਾਹਿਬ ਦੇ ਅਗਮਪੁਰ ਪਿੰਡ 'ਚੋਂ ਜੋ aam aadmi party ਦੇ ਲੀਡਰ nitin nanda ਨੇ ਉਹ ਕਿਸੇ ਵਿਆਹ ਵਿੱਚ ਸ਼ਾਮਲ ਹੋਣ ਗਏ ਸੀ ਤੇ ਉਹ ਜਦੋਂ ਵਿਆਹ 'ਚ ਗਏ ਤੇ ਇਸੇ ਦੌਰਾਨ ਇਹ ਘਟਨਾ ਵਾਪਰੀ। ਉੱਥੇ ਇੱਕ ਅਣਪਛਾਤਾ ਵਿਅਕਤੀ ਆਂਦਾ ਹੈ ਤੇ ਉਹ ਜਿਹੜਾ ਹੈਗਾ aap leader nitin nanda ਤੇ ਹਮਲਾ ਕਰ ਦਿੰਦਾ ਹੈ ਤੇ ਸਿੱਧਾ ਤਾਬੜਤੋੜ Firing ਜੋ ਹੈ ਕਰਦਾ ਹੈ ਤੇ ਮਾਰਨ ਦੀ ਕੋਸ਼ਿਸ਼ Firing ਦੇ ਨਾਲ nitin nanda ਨੂੰ ਕਰਦਾ ਹੈ ਤੇ ਗੋਲੀ ਜਿਹੜੀ ਸਿੱਧਾ ਹੈਗੀ aap leader nitin nanda ਦੇ ਸਿਰ ਤੇ ਲੱਗਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਹੀ ਸਰਕਾਰੀ ਹਸਪਤਾਲ 'ਚ ਆਪ ਲੀਡਰ ਨੂੰ ਲੈ ਕੇ ਲਿਜਾਇਆ ਜਾਂਦਾ ਹੈ ਤੇ ਉੱਥੇ ਬਾਅਦ ਉਹਨਾਂ ਨੂੰ ਪੀਜੀਆਈ ਰੈਫਰ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੀਜੀਆਈ ਲੈ ਕੇ ਜਾਇਆ ਜਾਂਦਾ, ਜਿੱਥੇ ਉਹਨਾਂ ਦੀ ਜਿਹੜੀ ਸਿਰ ਤੋਂ ਗੋਲੀ ਹੈ ਉਹ ਤੇ ਡਾਕਟਰਾਂ ਨੇ ਕੱਢ ਦਿੱਤੀ ਹੈ। ਉਹਨਾਂ ਦਾ ਜਿਹੜਾ ਇਲਾਜ ਕੀਤਾ ਜਾ ਰਿਹਾ। ਲੇਕਿਨ ਇਹ ਵੱਡੀ ਖਬਰ ਸਾਹਮਣੇ ਆਈ ਕਿ ਇੱਕ ਵਿਆਹ ਦੇ ਦੌਰਾਨ ਇੱਕ ਮਤਲਬ ਸਮਾਗਮ ਚੱਲ ਰਿਹਾ ਸੀ, ਇੱਕ ਵਿਆਹ ਸੀਗਾ, ਜਾਣਕਾਰੀ ਮੁਤਾਬਕ ਜੋ ਸਾਹਮਣੇ ਆਈ ਹੈ, ਜਿੱਥੇ aap leader nitin nanda ਜੋ ਸ਼ਾਮਲ ਹੋਣ ਗਏ ਸੀ ਤੇ ਇਸੇ ਦੌਰਾਨ ਇੱਕ ਅਣਪਛਾਤਾ ਵਿਅਕਤੀ ਆਉਂਦਾ ਤੇ ਉਹਨਾਂ ਦੇ ਉੱਤੇ ਹਮਲਾ ਕਰ ਦਿੰਦਾ, Firing ਕਰਕੇ ਫਰਾਰ ਹੋ ਜਾਂਦਾ। ਕਿਤੇ ਨਾ ਕਿਤੇ ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਵੱਲੋਂ ਤਾਬੜਤੋੜ Firing ਜੋ ਹੈ ਕੀਤੀ ਗਈ ਹੈ ਤੇ ਇੱਕ ਗੋਲੀ ਜਿਹੜੀ ਹੈਗੀ nitin nanda ਦੇ ਸਿਰ ਤੇ ਵੱਜੀ ਹੈ। ਲੇਕਿਨ ਗਨੀਮਤ ਇਹ ਰਹੀ ਕਿ ਉਹਨਾਂ ਨੂੰ ਮੌਕੇ ਤੇ ਹੀ ਹਸਪਤਾਲ ਲਿਜਾਇਆ ਗਿਆ, ਫਿਰ ਪੀਜੀਆਈ ਰੈਫਰ ਕੀਤਾ ਗਿਆ ਤੇ ਉਹਨਾਂ ਦੇ ਜਿਹੜੇ ਸਿਰ ਤੇ ਸੀਗੀ ਗੋਲੀ ਉਹ ਕੱਢ ਲਿੱਤੀ ਗਈ ਤੇ ਉਹਨਾਂ ਦਾ ਬਚਾਅ ਹੋ ਗਿਆ, ਉਹਨਾਂ ਦੀ ਜਾਨ ਨਹੀਂ ਗਈ। ਲੇਕਿਨ ਇਹ ਵੱਡਾ ਹਾਦਸਾ ਕਿਤੇ ਨਾ ਕਿਤੇ ਵੇਖਣ ਨੂੰ ਮਿਲਿਆ ਹੈ। ਆਏ ਦਿਨ ਦੇਖਿਆ ਜਾਂਦਾ ਹੈ ਕਿ ਪੰਜਾਬ 'ਚ ਆਏ ਦਿਨ ਲਗਾਤਾਰ ਗੋਲੀ ਚੱਲਣ ਦੀ ਵਾਰਦਾਤ ਕਿਤੇ ਨਾ ਕਿਤੇ ਹਰ ਰੋਜ਼ ਸੁਣਨ ਨੂੰ ਮਿਲਦੀ ਤੇ ਉਸ ਵਿਚਕਾਰ ਹੀ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ, ਜਿੱਥੇ ਅਨੰਦਪੁਰ ਸਾਹਿਬ ਦੇ ਪਿੰਡ ਅਗਮਪੁਰ ਵਿੱਚ aap leader nitin nanda ਤੇ ਗੋਲੀ ਮਾਰ ਕੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਉਸ ਤੇ ਹੀ ਉਹਨਾਂ ਦੇ ਮਾਤਾ ਤੇ ਪੁਲਿਸ ਤੋਂ ਸੁਣੇ ਘਟਨਾ ਕਿਵੇਂ ਵਾਪਰੀ।
ਸਾਨੂੰ ਘੱਟ ਤੋਂ ਘੱਟ ਵੀ ਜੀ 2-3 ਮਹੀਨੇ ਹੋ ਗਏ ਵੀ ਅਸੀਂ ਕੰਪਲੇਂਟਾਂ ਥਾਣੇ ਦਾ ਵੀ ਦਿੰਦੇ ਹਾਂ। ਅਸੀਂ ਬਾਰ-ਬਾਰ ਕਹੀ ਜਾਂਦੇ ਵੀ ਸਾਨੂੰ ਇਹਨਾਂ ਬੰਦਿਆਂ 'ਤੇ ਖਤਰਾ, ਸਾਨੂੰ ਖਤਰਾ ਹੈ।
ਕੀ ਤੋਂ ਖਤਰਾ ਹੈ ਤੁਹਾਨੂੰ?
ਸਾਨੂੰ ਜੀ ਦਲਸ਼ੇਰ ਤੇ, ਸਤਵੀਰ ਤੇ, ਬੋਬੀ ਨੱਡੇ ਤੇ। ਜੋਤੀ ਕਹੀ ਜਾਂਦੀ ਹਰੇਕ ਨੂੰ, ਕਹਿੰਦੀ ਇਹਨੂੰ ਕੁੱਟੋ, ਜਿੱਥੇ ਜਾਂਦੀ ਕਹਿੰਦੀ ਵਾਲ ਪੱਟ ਕੇ, ਕੱਪੜੇ ਪਾੜ ਕੇ ਇਹਨੂੰ ਨੰਗੀ ਕਰਕੇ ਭੇਜੋ। ਹਰ ਇੱਕ ਜਨਾਨੀ ਨੂੰ ਕਹਿ ਰਹੀ ਹੈ ਜੀ, ਜਿੱਥੇ ਵੀ ਮੈਂ ਜਾ ਰਹੀ ਹਾਂ।
ਇਹ ਜੋਤੀ ਕੌਣ ਹੈ ਜੀ?
ਮੈਂ ਕੁਆੜਾ ਲੈ। ਹਾਂਜੀ। ਜੋਤੀ ਜੀ ਸਰਪੰਚਣੀ ਪਿੰਡ ਅਗੰਮਪੁਰੇ ਦੀ।
ਅੱਛਾ ਜੀ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ?
ਅਸੀਂ ਕਹਿਣਾ ਚਾਹੁੰਦੇ ਜੀ, ਪਰਸੋਂ ਦੀ ਗੱਲ ਹੈ ਜੀ, ਪਰਸੋਂ ਸਵੇਰ ਦੀ, ਤੁਸੀਂ ਟਾਈਮ 'ਚ ਕੱਢ ਲਿਓ, 9 ਵਜੇ ਦਾ ਟਾਈਮ ਹੈ। ਮੈਂ ਦੁੱਧ ਲੈ ਕੇ ਜਾ ਰਹੀ ਹਾਂ ਉਰਲੇ ਪਾਸੇ ਤੇ ਦਲਸ਼ੇਰ ਥਾਣੇਦਾਰ ਆਪਣੀ ਗੱਡੀ 'ਚ ਬੈਠਣ ਲੱਗਿਆ, ਮੁੜ ਕੇ ਮੈਨੂੰ ਦੇਖ ਕੇ ਗੱਡੀ 'ਚੋਂ ਬਾਹਰ ਨਿਕਲ ਗਿਆ। ਕਹਿੰਦਾ ਕੁਹਾੜਾ ਲੈ ਕੇ ਘੁੰਮਦੀ, ਕਹਿੰਦਾ ਪਹਿਲਾਂ ਇਹਨੂੰ ਨਾ ਟੰਗ ਦਈਏ। ਫਿਰ ਕਹਿੰਦਾ ਨਹੀਂ, ਕਹਿੰਦਾ ਪਹਿਲਾਂ ਦੋਇਆਂ ਨੂੰ ਮਾਰੋ ਜਿਹੜੇ ਇਹਦੇ ਬੰਦੇ ਆ, ਕਹਿੰਦਾ ਤਿੰਨਾਂ ਨੂੰ ਟੰਗੋ, ਨਾਲੇ ਕਹਿੰਦਾ ਨੰਦੇ ਨੂੰ ਤੇ ਨਾਲੇ ਸੰਜੀਵਨ ਜੈਲਦਾਰ ਨੂੰ, ਨਾਲੇ ਕਹਿੰਦਾ ਗਗਨ ਨੂੰ, ਉਹਨਾਂ ਦੇ ਪਿੱਛੇ ਉਹ ਇਹਦੇ ਪਿੱਛੇ ਬੋਲਦੇ, ਕਹਿੰਦਾ ਤਾਂ ਕੁਹਾੜਾ ਲੈ ਕੇ ਘੁੰਮਦੀ ਆ।
ਉਹ ਦੇਖੋ ਜੀ ਤੁਸੀਂ, ਅਜੇ ਤਾਂ 3 ਦਿਨ ਨਹੀਂ ਹੋਏ, ਅੱਜ ਦੇਖੋ ਸਾਡਾ ਤਾਂ ਕੰਮ ਕਰ ਦਿੱਤਾ। ਮੈਂ ਤਾਂ ਖੇਤ ਵਿੱਚ ਸੀ, ਪਰ ਮੇਰੇ ਘਰ ਕੋਲ ਤੇ ਲੰਘੇ ਜੀ ਉਹ। ਮੈਂ ਕਿਹਾ ਅਸੀਂ ਕਿਹਾ ਸਮਝੇ ਵੀ ਇਹਦਾ ਛਿੰਝ ਹੈ ਪਿੰਡ ਦੇ ਵਿੱਚ, ਖੁਸ਼ੀ ਦਾ ਟਾਈਮ ਹੈ, ਵੀ ਹੁਣ ਸਾਨੂੰ ਜੀ ਇਹਨਾਂ ਦਾ ਪੂਰਾ ਖਤਰਾ ਆ। ਸਾਡੀ ਹੱਥ ਜੋੜ ਕੇ ਬੇਨਤੀ ਹੈ। ਪਹਿਲਾਂ ਵੀ ਅਜੇ ਦੇ ਮੁੰਡੇ ਨੇ ਜੀ ਜਾਲੀ ਗੋਲੀ ਪਹਿਲਾਂ ਚਲਾਈ ਆ ਕ੍ਰੈਸ਼ਰਾਂ ਤੇ, ਅਜੇ ਦੇ ਮੁੰਡੇ ਨੇ ਗੋਲੀ ਚਲਾਈ ਆ, ਤਾਂ ਮੁੜ ਕੇ ਕਹਿਣ ਲੱਗੇ ਵੀ ਮਨਦੀਪ ਦਾ, ਮਨਦੀਪ ਸਮਾਨ ਪਰੀਏ ਦਾ ਬਾਰ ਬਾਰ ਸਾਨੂੰ ਫੋਨ ਆਉਂਦਾ, ਆਂਟੀ ਜੀ ਨੰਦੇ ਨੂੰ ਕਹੋ ਸਾਈਨ ਕਰ ਦੇਵੇ, ਨੰਦੇ ਨੂੰ ਕਹੋ ਸਾਈਨ ਕਰ ਦੇਵੇ। ਅਸੀਂ ਕਿਹਾ ਤੂੰ ਨਾਂ ਲੈ ਦੇ ਜੀ ਨਾ ਗੋਲੀ ਚਲਾਈ। ਕਹਿੰਦਾ ਚਲਾਈ ਤਾਂ ਅਜੇ ਦੇ ਮੁੰਡੇ ਨੇ ਹੀ ਹੈ, ਕਹਿੰਦਾ ਪਰ ਮੇਰਾ ਦੋਸਤ ਹੈ, ਮੈਂ ਕਿਆ ਕਰਾਂ। ਉਹਨੇ ਇਹ ਗੱਲ ਮੈਨੂੰ ਕਹਿ ਦਿੱਤੀ ਜੀ ਖੁਦ। ਮੇਰੇ ਕੋਲ ਮਨਦੀਪ ਦਾ ਮੇਰਾ ਫੋਨ ਹੈ, ਮੇਰੇ ਫੋਨ 'ਚ ਰਿਕਾਰਡਿੰਗਾਂ ਕਢਾ ਲਓ, ਮਨਦੀਪ ਦੇ ਫੋਨ ਆਏ ਵੀ ਅਸੀਂ ਵੀ ਉਹਨੂੰ ਕਰਦੇ, ਸਾਡਾ ਰਿਸ਼ਤੇਦਾਰ ਦੂਰ ਨਹੀਂ ਇੱਦਾਂ ਲੱਗਦਾ। ਹਾਂਜੀ, ਇਹਦੇ 'ਚ ਕੋਈ ਉਹਦੀ ਗੱਲ ਨਹੀਂ। ਅਜੇ ਦੇ ਮੁੰਡੇ ਨੇ ਜਾਲੀ ਗੋਲੀ ਵੀ ਚਲਾਈ ਤੀ ਜੀ।
ਅੱਜ ਨਾ ਅਗੰਮਪੁਰ ਦੇ ਵਿੱਚ ਸਾਨੂੰ ਇੱਕ Firing ਇੰਸੀਡੈਂਟ ਹੋਣ ਦੀ ਇਨਫੋਰਮੇਸ਼ਨ ਮਿਲੀ ਸੀ, ਜਿਹਤੇ ਇਮੀਡੀਏਟ ਸਾਡੇ SHO Anandpur Sahib, DSP Anandpur Sahib ਮੌਕੇ 'ਤੇ ਪਹੁੰਚੇ ਅਤੇ ਸਾਨੂੰ ਜਦੋਂ ਹੈੱਡਕੁਆਟਰ 'ਤੇ ਇਨਫੋਰਮੇਸ਼ਨ ਮਿਲੀ, ਅਸੀਂ ਵੀ ਇਮੀਡੀਏਟ ਸਾਰੇ ਮੌਕੇ 'ਤੇ ਪਹੁੰਚੇ ਫੋਰਸ ਲੈ ਕੇ। ਅਤੇ ਉੱਥੋਂ ਜਿਹੜਾ ਮੌਕੇ 'ਤੇ ਹਾਜ਼ਰ ਵਿਅਕਤੀਆਂ ਨੇ ਸਾਨੂੰ ਦੱਸਿਆ ਵੀ ਉੱਥੇ nitin nanda ਨਾਂ ਦੇ ਵਿਅਕਤੀ ਦੇ ਜਿਹੜੇ ਸੀ, ਉੱਥੇ ਭੰਡਾਰਾ ਚੱਲ ਰਿਹਾ ਸੀ ਅਤੇ ਭੰਡਾਰੇ ਜਦੋਂ ਖਾਣਾ ਖਾ ਰਹੇ ਸੀ ਅਤੇ ਇੱਕ ਆਪਣਾ ਦਿਲਸ਼ੇਰ ਸਿੰਘ ਨੇ, ਸਾਬਕਾ ਡੀਐਸਪੀ ਚੰਡੀਗੜ੍ਹ, ਉਹਨੇ ਅਤੇ ਇੱਕ ਰਾਮ ਕੁਮਾਰ ਅਤੇ ਇੱਕ ਅਣਪਛਾਤਾ ਵਿਅਕਤੀ ਆਏ ਨੇ, ਉਹਨਾਂ ਨੇ Firing ਦਾ ਨੂੰ ਅੰਜਾਮ ਦਿੱਤਾ। ਤੋ ਜਿਹੜੇ ਵਿਕਟਮ ਆ, ਉਹਨਾਂ ਦੇ ਇੱਕ ਫਾਇਰ ਹਿੱਟ ਹੋਇਆ ਜਿਹੜਾ ਉਹਨਾਂ ਦੇ ਸਿਰ ਦੇ ਪਿਛਲੇ ਪਾਸੇ ਲੱਗਿਆ ਅਤੇ ਦੋ ਫਾਇਰ ਜਿਹੜੇ ਆ ਉਹ ਮਿਸ ਹੋਏ ਨੇ। ਉਹ ਇੰਸੀਡੈਂਟ ਕਰਨ ਤੋਂ ਬਾਅਦ ਮੌਕੇ ਤੋਂ ਜਿਹੜੇ ਫਰਾਰ ਹੋ ਗਏ ਸੀ ਅਤੇ ਅਸੀਂ ਇਮੀਡੀਏਟ ਸਾਰਾ ਪਹੁੰਚ ਕੇ ਜਿਹੜੀ ਡਿਸਟ੍ਰਿਕਟ ਦੀ ਵੀ ਸਾਰੀ ਨਾਕੇਬੰਦੀ ਕੀਤੀ ਹੋਈ ਹੈ ਅਤੇ ਅਸੀਂ ਰੇਡ ਵੀ ਕਰ ਰਹੇ ਹਾਂ ਦੋਸ਼ੀਆਂ ਨੂੰ ਅਰੈਸਟ ਕਰਨ ਵਾਸਤੇ। ਤੋ ਇਹਨਾਂ ਦੀ ਕੋਈ ਜਿਹੜੀ ਹੁਣ ਤੱਕ ਮੌਕੇ ਤੋਂ ਸਾਨੂੰ ਪਤਾ ਲੱਗਿਆ, ਕੋਈ ਆਪਸੀ ਪੁਰਾਣੀ ਇਹਨਾਂ ਦੀ ਪ੍ਰਾਪਰਟੀ ਨੂੰ ਡਿਸਪਿਊਟ ਲੈ ਕੇ ਰੰਜਿਸ਼ ਚਲੀ ਆ ਰਹੀ ਹੈ। ਦੇਖੋ ਜੀ, ਅਜੇ ਵੀ ਸਾਡੀ ਜਸਟ ਹੁਣੇ ਉਹਨਾਂ ਦੇ ਬ੍ਰਦਰ ਨਾਲ ਵੀ ਗੱਲ ਹੋਈ ਹੈ ਅਤੇ ਉਹ ਜੇ ਪੀਜੀਆਈ ਜਾ ਕੇ ਰੈਫਰ ਕੀਤਾ, ਪੀਜੀਆਈ ਲੈ ਕੇ ਜਾ ਰਹੇ ਅਤੇ ਉਹ ਬੋਲ ਰਹੇ ਨੇ ਅਜੇ, ਜਿਹੜੀ ਉਹਨਾਂ ਤੋਂ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ।
ਤਾਂ ਸੁਣਿਆ ਤੁਸੀਂ ਕਿਵੇਂ ਉਹ ਵਿਆਹ ਵਿੱਚ ਗਏ ਹੋਏ ਸੀ ਤੇ ਖਾਣੇ ਦੇ ਦੌਰਾਨ ਉਹਨਾਂ ਤੇ ਇੱਕ ਅਣਪਛਾਤੇ ਵਿਅਕਤੀ ਨੇ ਜਿਹੜਾ ਸੀਗਾ ਹਮਲਾ ਕੀਤਾ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਪੁਲਿਸ ਮੁਤਾਬਕ ਇਹ ਕੋਈ ਜ਼ਮੀਨੀ ਵਿਵਾਦ ਦੇ ਕਾਰਨ ਹੋਇਆ ਹੈ, ਮਤਲਬ ਕੋਈ ਪੈਸਿਆਂ ਦਾ ਰੌਲਾ ਸੀ, ਕੋਈ ਜ਼ਮੀਨੀ ਵਿਵਾਦ ਸੀਗਾ, ਕਿਉਂਕਿ ਉਹਨਾਂ ਦੇ ਮਾਤਾ ਨੇ ਵੀ ਸਾਫ਼ ਤੌਰ ਤੇ ਜਿਹੜੇ ਹੈਗੇ ਆ ਲੋਕਾਂ ਦੇ ਨਾਮ ਲਿੱਤੇ ਨੇ ਕੁਝ, ਜਿਨ੍ਹਾਂ ਦੇ ਨਾਲ ਉਹਨਾਂ ਦੀ ਦੁਸ਼ਮਣੀ ਜੋ ਸੀਗੀ ਕਿਤੇ ਨਾ ਕਿਤੇ nitin nanda ਦੀ ਸੀ ਚੱਲ ਰਹੀ ਸੀ। ਕਿਸੇ ਵਿਵਾਦ ਨੂੰ ਲੈ ਕੇ, ਪੁਰਾਣੇ ਵਿਵਾਦ ਨੂੰ ਲੈ ਕੇ ਇਹ ਜਿਹੜੀ ਗੋਲੀ ਹੈ ਚਲਾਈ ਗਈ ਨੇ aap leader nitin nanda ਤੇ। ਤੇ ਫਿਲਹਾਲ ਹੁਣ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਜਿਸ ਵਿਅਕਤੀ ਨੇ ਗੋਲੀ ਚਲਾਈ ਹੈ ਉਸ ਨੂੰ ਲੱਭਣ 'ਚ ਲੱਗੀ ਹੋਈ ਹੈ ਤੇ ਜਿਹੜੇ ਮਾਤਾ ਨੇ ਵੀ ਉਹਨਾਂ ਦੇ ਬਿਆਨ ਦਿੱਤੇ ਨੇ ਉਸ ਬਿਆਨਾਂ ਤੇ ਜਿਹੜੇ ਹੈਗੇ ਪੁਲਿਸ ਹੁਣ ਫਿਲਹਾਲ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਪੁਲਿਸ ਕਦੋਂ ਤੱਕ ਜਿਹੜੇ ਹੈਗੇ ਆ ਉਸ ਵਿਅਕਤੀ ਨੂੰ ਫੜਨ 'ਚ ਕਾਮਯਾਬ ਹੋ ਪਾਉਂਦੀ ਹੈ ਤੇ ਇਸ ਤੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਲੇਕਿਨ ਫਿਲਹਾਲ ਗਨੀਮਤ ਇਹ ਰਹੀ ਕਿ aap leader nitin nanda ਦੀ ਜਿਹੜੀ ਜਾਨ ਹੈ ਉਹ ਬਚ ਗਈ ਹੈ। ਫਿਲਹਾਲ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.